ਅੱਗ ਨੇ ਪੰਜਾਬ ਦੇ ਇੱਕ ਇਲਾਕੇ ਦੇ ਵਿੱਚ ਇਸ ਤਰੀਕੇ ਦੇ ਨਾਲ ਤਾਂਡਵ ਮਚਾਇਆ ਕਿ ਅੱਧੀ ਕੁ ਰਾਤ ਨੂੰ ਹੀ ਜੋ ਪ੍ਰਸ਼ਾਸਨ ਹੈ ਉਹਨਾਂ ਨੂੰ ਭਾਜੜਾਂ ਪੈ ਗਈ ਆ। ਇਸੇ ਦੇ ਨਾਲ ਜੋ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਵੀ ਨਜ਼ਰ ਆਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ ਨਜ਼ਰ ਆਈਆਂ ਤਾਂ ਲੋਕ ਜਿਹੜੇ ਹੈਗੇ ਉਹ ਡਰ ਗਏ, ਸਹਿਮ ਗਏ। ਹਾਲਾਂਕਿ ਜਦੋਂ ਅੱਗ ਲੱਗਣ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਦੀ ਹੈਗੀ ਤਾਂ ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ, ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਇੱਕ ਕਰਕੇ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚਦੀਆਂ ਨੇ। ਲੇਕਿਨ ਅੱਗ ਇੰਨੀ ਕੁ ਜ਼ਿਆਦਾ ਭਿਆਨਕ ਲੱਗੀ ਹੋਈ ਸੀ ਕਿ ਦੋ ਜਾਂ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੋਂ ਅੱਗ ਨਹੀਂ ਬੁਝਾਇਆ ਜਾ ਸਕਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕਰੀਬ 8 ਤੋਂ 9 ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹ ਸੱਦੀਆਂ ਗਈਆਂ, ਜਿਸ ਤੋਂ ਬਾਅਦ ਜਾ ਕੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਹੈਗਾ। ਤਾਂ ਖਬਰ ਜਿਹੜੀ ਹੈਗੀ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਮਿਲਾਪ ਚੌਂਕ ਦੇ ਵਿੱਚ ਸਥਿਤ ਮੋਨਿਕਾ ਟਾਵਰ ਦੇ ਵਿੱਚ ਜੋ ਹੈ ਉੱਥੇ ਸ਼ੋਰੂਮ ਬਣੇ ਹੋਏ ਨੇ, ਜਿੱਥੇ ਬੀਤੀ ਰਾਤ ਦਹਿਸ਼ਤ ਦਾ ਮਾਹੌਲ ਫੈਲ ਗਿਆ, ਜਦੋਂ ਮੋਨਿਕਾ ਟਾਵਰ ਦੀ ਬੇਸਮੈਂਟ ਦੇ ਵਿੱਚ ਸਥਿਤ BDS garment ਦੇ ਵਿੱਚ ਅਚਾਨਕ ਅੱਗ ਲੱਗ ਗਈ। ਕੁਝ ਹੀ ਮਿੰਟਾਂ ਦੇ ਵਿੱਚ ਅੱਗ ਇੰਨੀ ਕੁ ਜ਼ਿਆਦਾ ਫੈਲ ਗਈ ਕਿ ਧੂੰਆਂ ਬਾਹਰਲੇ ਬਾਜ਼ਾਰ ਤੱਕ ਪਹੁੰਚ ਗਿਆ ਸੀਗਾ। ਰਾਹਗੀਰ ਅਤੇ ਹੋਰ ਦੁਕਾਨਦਾਰ ਡਰ ਗਏ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਸੱਦਿਆ ਗਿਆ। ਹਾਲਾਂਕਿ BDS garments ਦੇ ਭੁਪਿੰਦਰ ਨੇ ਦੱਸਿਆ ਹੈ ਕਿ ਇਹ ਦੁਕਾਨ ਉਹਨਾਂ ਦੇ ਭਤੀਜੇ ਦੀ ਹੈਗੀ ਆ। ਉਹ ਹਰ ਰੋਜ਼ ਦੀ ਤਰ੍ਹਾਂ ਰਾਤ ਲਗਭਗ 9 ਵਜੇ ਆਪਣੀ ਦੁਕਾਨ ਬੰਦ ਕਰਕੇ ਮਾਡਲ ਹਾਊਸ ਸਥਿਤ ਆਪਣੇ ਘਰ ਜਾ ਰਹੇ ਸੀ। ਜਦੋਂ ਰਸਤੇ ਦੇ ਵਿੱਚ 10 ਤੋਂ 15 ਮਿੰਟ ਹੀ ਦੁਕਾਨ ਬੰਦ ਕਰਕੇ ਗਏ ਹੋਏ ਸੀ ਤਾਂ ਉਹਨਾਂ ਦੇ ਵੱਲੋਂ ਜੋ ਕੁਝ ਅਣਪਛਾਤੇ ਲੋਕ ਨੇ ਉਹਨਾਂ ਦੇ ਵੱਲੋਂ ਕਾਲ ਕੀਤੀ ਗਈ ਕਿ ਤੁਹਾਡੇ ਸ਼ੋਰੂਮ ਦੇ ਵਿੱਚ ਅੱਗ ਲੱਗ ਗਈ ਹੈਗੀ, ਜਿਸ ਤੋਂ ਬਾਅਦ ਉਹ ਮੌਕੇ ਤੇ ਛੇਤੀ ਵਾਪਸ ਪਰਤੇ। ਉਹਨਾਂ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਭੁਪਿੰਦਰ ਨੇ ਵੀ ਕਿਹਾ ਕਿ ਜਦੋਂ ਉਹਨਾਂ ਸ਼ੋਰੂਮ ਦੇ ਅੰਦਰ ਦੇਖਿਆ ਤਾਂ ਅੱਗ ਦੀਆਂ ਲਪਟਾਂ ਜੋ ਹੈ ਉਹ ਬਹੁਤ ਉੱਚੀਆਂ ਸੀ, ਧੂੰਆਂ ਬਹੁਤ ਜ਼ਿਆਦਾ ਅੰਦਰ ਸ਼ੋਰੂਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ, ਬਾਹਰ ਵੀ ਧੂੰਆਂ ਧੂੰਆਂ ਹੀ ਜਿਹੜਾ ਨਜ਼ਰ ਆ ਰਿਹਾ ਸੀ। ਨੇੜਲੇ ਦੁਕਾਨਦਾਰਾਂ ਸਣੇ ਹੋਰ ਰਾਹਗੀਰ ਮੌਕੇ ਤੇ ਰੁਕ ਗਏ ਅਤੇ ਅੱਗ ਤੇ ਕਾਬੂ ਪਾਉਣ ਦੀ ਉਹਨਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ। ਭੁਪਿੰਦਰ ਦੇ ਮੁਤਾਬਕ ਸ਼ੋਰੂਮ ਦੇ ਵਿੱਚ ਕੱਪੜਿਆਂ ਦਾ ਬਹੁਤ ਵੱਡਾ ਸਟਾਕ ਸੀ ਅਤੇ ਜਦੋਂ ਅੱਗ ਲੱਗੀ ਉਸ ਤੋਂ ਇੱਕ ਦਿਨ ਪਹਿਲਾਂ ਹੀ 5 ਤੋਂ 6 ਲੱਖ ਰੁਪਏ ਦੇ ਕੱਪੜਿਆਂ ਦਾ ਇੱਕ ਹੋਰ ਸਟਾਕ ਆਰਡਰ ਕੀਤਾ ਗਿਆ ਸੀ, ਉਹ ਦੁਕਾਨ ਦੇ ਵਿੱਚ ਆਇਆ ਸੀ, ਜੋ ਕਿ ਸੜ ਕੇ ਸੁਆਹ ਹੋ ਗਿਆ। ਉਸ ਤੋਂ ਪਹਿਲਾਂ ਵੀ ਕਈ ਲੱਖਾਂ ਦੇ ਜਿਹੜੇ ਸਟਾਕ ਨੇ ਉਹ ਦੁਕਾਨ ਦੇ ਵਿੱਚ ਪਏ ਹੋਏ ਸੀ, ਜਿਸ ਦੇ ਕਾਰਨ ਜੋ ਦੁਕਾਨਦਾਰ ਹੈ ਉਸ ਦਾ ਵੀ ਬੁਰਾ ਹਾਲ ਹੈਗਾ ਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਸ਼ੋਰੂਮ ਹੈ ਜਿਸ ਦੇ ਵਿੱਚ ਅੱਗ ਲੱਗੀ ਹੈਗੀ, ਕੱਪੜਿਆਂ ਦੀ ਉਹ ਦੁਕਾਨ ਸੀਗੀ। ਤਾਂ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਭਿਆਨਕ ਅੱਗ ਲੱਗੀ ਹੈ ਤਾਂ ਇਸ ਦੇ ਕਾਰਨ ਨੇੜਲੇ ਜੋ ਦੁਕਾਨ ਨੇ ਉਹਨਾਂ ਦੇ ਵਿੱਚ ਵੀ ਨੁਕਸਾਨ ਪਹੁੰਚਿਆ, ਪਰ ਦੋ ਦੁਕਾਨ ਜੋ ਹੈ ਉਹ ਬੁਰੀ ਤਰੀਕੇ ਦੇ ਨਾਲ ਸੜ ਚੁੱਕੀਆਂ ਨੇ। ਅੱਗ ਇੰਨੀ ਕੁ ਜ਼ਿਆਦਾ ਭਿਆਨਕ ਲੱਗੀ ਹੋਈ ਸੀ। ਅੱਗ ਫੈਲਣ ਦਾ ਕਾਰਨ ਇਹ ਵੀ ਹੈ ਕਿਉਂਕਿ ਕੱਪੜੇ ਰੱਖੇ ਹੋਏ ਸੀ, ਕੱਪੜਿਆਂ ਦੀ ਦੁਕਾਨ ਸੀ, ਜਿਸ ਕਰਕੇ ਅੱਗ ਮਿੰਟਾਂ ਸਕਿੰਟਾਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਭਿਆਨਕ ਰੂਪ ਉਸ ਦੇ ਵੱਲੋਂ ਧਾਰ ਲਿਆ ਗਿਆ। ਹਾਲਾਂਕਿ 8 ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ। ਹਾਲਾਂਕਿ ਮੌਕੇ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤਾਂ ਜਿਹੜੇ ਲੋਕ ਹੈਗੇ ਆ ਉਹਨਾਂ ਦੇ ਵੱਲੋਂ ਮੌਕੇ ਤੇ ਖੜ ਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਖਰ ਅੱਗ ਕਿੰਨੀ ਕੁ ਭਿਆਨਕ ਲੱਗੀ ਹੋਈ ਹੈ, ਕਿਸ ਤਰੀਕੇ ਦੇ ਨਾਲ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਨੇ, ਜਿਸ ਕਾਰਨ ਜਿਹੜੇ ਜੋ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਸੀ ਉਹਨਾਂ ਦੇ ਨਾਲ ਵੀ ਜੋ ਆਮ ਜਨਤਾ ਹੈਗੀ ਉਹਨਾਂ ਦੀ ਬਹਿਸਬਾਜ਼ੀ ਹੋ ਜਾਂਦੀ ਹੈ, ਕਿਉਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਮੌਕੇ ਤੇ ਪਹੁੰਚੀਆਂ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਇਸ ਕਰਕੇ ਕਰਨਾ ਪਿਆ ਕਿਉਂਕਿ ਜੋ ਲੋਕ ਨੇ ਉਹਨਾਂ ਦੇ ਵੱਲੋਂ ਜੋ ਹੈ ਬਹਿਸਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਜੋ ਫਾਇਰ ਬ੍ਰਿਗੇਡ ਦੀ ਟੀਮ ਹੈਗੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁਝ ਨਾ ਕੁਝ ਅਜਿਹੇ ਲੋਕ ਮਿਲ ਹੀ ਜਾਂਦੇ ਨੇ, ਪਰ ਬਹੁਤੀ ਜਨਤਾ ਅਜਿਹੀ ਸੀ ਜਿਨ੍ਹਾਂ ਸਦਕਾ ਜੋ ਹੈ ਅੱਗ ਤੇ ਕਾਬੂ ਪਾਇਆ ਗਿਆ ਹੈਗਾ। ਤਾਂ ਜਲੰਧਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਮੌਕੇ ਤੇ ਮੌਜੂਦ ਜਿਹੜੇ ਭੁਪਿੰਦਰ ਸਿੰਘ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਕੀ ਕੁਝ ਦਿੱਤੀ ਗਈ ਹੈ, ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਤੁਹਾਨੂੰ ਸੁਣਾਉਂਦੇ ਹਾਂ।
ਨੁਕਸਾਨ ਪੂਰਾ, ਕੁਛ ਰਿਹਾ ਹੀ ਨਹੀਂ, ਸਭ ਕੁਝ ਹੀ ਖਤਮ ਹੋ ਗਿਆ।
ਇਹ ਦੁਕਾਨ ਇੱਕ ਸੀ, ਦੋ ਸੀ?
ਦੋ ਦੁਕਾਨਾਂ ਸੀ।
ਦੋਨੋਂ ਦੁਕਾਨਾਂ?
ਦੋਨਾਂ ਦਾ ਪੂਰਾ ਪੂਰਾ ਨੁਕਸਾਨ ਹੋ ਗਿਆ ਜੀ, ਕੋਈ ਕੁਛ ਨਹੀਂ ਬਚਿਆ।
ਕਾਊਂਟਰ ਵਗੈਰਾ ਸਭ ਸੜ ਗਏ। ਫਾਇਰ ਬ੍ਰਿਗੇਡ ਦੇ ਅਫਸਰ ਆਏ ਕਿ ਪ੍ਰੋਪਰ
ਮੌਕੇ ਤੇ ਆ ਗਏ ਸੀ?
ਹਾਂਜੀ, ਸਾਰੇ ਆ ਗਏ ਜੀ, ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ, ਸਾਰੇ ਅਫਸਰ ਵੀ ਮੌਕੇ ਤੇ ਪਹੁੰਚ ਗਏ।
ਡੇਢ ਕੁ ਘੰਟਾ ਲੱਗ ਗਿਆ ਸਰ ਤੇ 5 ਤੋਂ 6 ਗੱਡੀਆਂ ਲੱਗ ਗਈਆਂ ਆਪਣੇ।
ਕਿੱਦਾਂ ਇੱਥੇ ਮੰਡੀਰ ਸੀ ਲੋਕ, ਤੁਹਾਨੂੰ ਕਿਹੜਾ ਕੰਮ ਕਰਨ ਨਹੀਂ ਦਿੱਤਾ, ਬਹੁਤ ਪਰੇਸ਼ਾਨੀ ਦਾ ਸਾਹਮਣਾ, ਇਸ ਦੇ ਬਾਰੇ
ਕਿਸ ਤਰ੍ਹਾਂ ਦੇ
ਸਰ, ਇਹ ਪਬਲਿਕ ਤੁਹਾਨੂੰ ਪਤਾ ਆਪਾਂ ਜਿੱਥੇ ਵੀ ਜਾਂਦੇ ਆ ਪਬਲਿਕ ਥੋੜਾ ਜਿਹਾ ਜ਼ਿਆਦਾ ਹੋ ਜਾਂਦੇ ਆ ਤੇ ਤਕਰੀਬਨ ਆਪਾਂ ਨੂੰ ਸਹਿਯੋਗ ਕਾਫੀ ਦਿੱਤਾ ਪਬਲਿਕ ਨੇ ਵੀ, ਕੋਈ ਨਾ ਸਾਨੂੰ ਤੰਗੀ ਪਰੇਸ਼ਾਨੀ ਨਹੀਂ ਆਈ ਮਤਲਬ।
ਕਿਉਂਕਿ ਦੇਖਿਆ ਗਿਆ ਤੁਹਾਡੇ ਕਰਮੀਆਂ ਦੇ ਨਾਲ ਵੀ ਜਿਹੜੀ ਹੈ ਬਹਿਸਾ ਬਸਾਈ ਹੋਈ, ਹੱਥੋਂ ਪਾਈ ਤੱਕ ਵੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ।
ਉਸ ਨੂੰ ਕਿਸ ਤਰ੍ਹਾਂ ਦੇ
ਉਹ ਸਰ ਦੋ ਚਾਰ ਵਿੱਚ ਹੁੰਦੇ ਬੰਦੇ, ਤੁਹਾਨੂੰ ਪਤਾ ਹੀ ਆ ਵੀ ਮਤਲਬ ਬਾਕੀ ਜ਼ਿਆਦਾਤਰ ਸਾਨੂੰ ਬੰਦਿਆਂ ਨੇ ਬਹੁਤ ਸਹਿਯੋਗ ਦਿੱਤਾ।
ਤਾਂ ਵਾਕਈ ਅੱਗ ਤੇ ਕਾਬੂ ਤਾਂ ਜ਼ਰੂਰ ਪਾ ਲਿਆ ਗਿਆ, ਜਿਸ ਦੇ ਵਿੱਚ 8 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਨੇ। ਤਾਂ ਹੁਣ ਜੋ ਪਰਿਵਾਰਕ ਮੈਂਬਰ ਨੇ ਜਾਂ ਜੋ ਦੁਕਾਨਦਾਰ ਹੈ ਜਾਂ ਭੁਪਿੰਦਰ ਸਿੰਘ ਨੇ, ਉਹਨਾਂ ਦੇ ਵੱਲੋਂ ਹੁਣ ਜੋ ਹੈ ਇਸ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ, ਕਿਉਂਕਿ ਇੱਕ ਦਿਨ ਪਹਿਲਾਂ ਹੀ ਅੱਗ ਲੱਗਣ ਤੋਂ 5 ਤੋਂ 6 ਲੱਖ ਰੁਪਏ ਦਾ ਸਟਾਕ ਜਿਹੜਾ ਹੈਗਾ ਮੰਗਵਾਇਆ ਸੀਗਾ, ਦੁਕਾਨ ਦੇ ਵਿੱਚ ਪਿਆ ਸੀ। ਉਸ ਤੋਂ ਪਹਿਲਾਂ ਵੀ ਲੱਖਾਂ ਰੁਪਏ ਦਾ ਜੋ ਸਟਾਕ ਹੈ ਉਹ ਦੁਕਾਨ ਦੇ ਵਿੱਚ ਪਿਆ ਸੀ, ਜੋ ਕਿ ਸੜ ਕੇ ਸੁਆਹ ਹੋ ਗਿਆ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਮਦਦ ਦੀ ਵੀ ਗੁਹਾਰ ਲਗਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਦੀ ਗੁਹਾਰ ਸੁਣੀ ਜਾਵੇਗੀ ਜਾਂ ਕੀ ਇਹਨਾਂ ਦੀ ਮਦਦ ਕੀਤੀ ਜਾਵੇਗੀ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।